ਸਲਾਨਾ ਜੋੜ ਮੇਲਾ ਉਨੱਤੀ ਤੀਹ ਜੂਨ ਨੂੰ ਸਮੂਹ ਸੰਗਤ ਦੇ ਸਹਿਯੋਗ ਨਾਲ ਪਿੰਡ ਭੀਣ ਵਿਖੇ ਬਾਬਾ ਮਦਨ ਸ਼ਾਹ ਦੀ ਅਗਵਾਈ ਵਿੱਚ ਮਨਾਇਆ ਜਾਵੇਗਾ। ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਵਾਂਸ਼ਹਿਰ ਦੇ ਨਜ਼ਦੀਕੀ ਪਿੰਡ ਭੀਣ ਵਿਖੇ ਸੱਖੀ ਸਰਵਰ ਲੱਖ ਦਾਤਾ ਪੀਰ ਲਾਲਾਂ ਵਾਲੀ ਸਰਕਾਰ ਬਾਬਾ ਬਾਲਕ ਨਾਥ ਮੰਦਿਰ 'ਚ ਸਾਲਾਨਾ ਜੋੜ ਮੇਲਾ ਉਨੱਤੀ ਜੂਨ ਤੋਂ ਸ਼ੁਰੂ ਹੋਵੇਗਾ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਇਸ ਦਰਬਾਰ ਦੇ ਗੱਦੀ ਨਸ਼ੀਨ ਬਾਬਾ ਮਦਨ ਸ਼ਾਹ ਨੇ ਦੱਸਿਆ ਹੈ ਕਿ ਉਨੱਤੀ ਜੂਨ ਨੂੰ ਧੂਣੇ ਦੀਆਂ ਰਸਮਾਂ ਹੋਣਗੀਆਂ ਅਤੇ ਝੰਡਾ ਚਿਰਾਗ ਮਹਿੰਦੀ ਦੀ ਰਸਮ ਕੀਤੀ ਜਾਵੇਗੀ। ਤੀਹ ਜੂਨ ਨੂੰ ਪੰਜਾਬ ਦੇ ਮਸ਼ਹੂਰ ਕਲਾਕਾਰ ਦਰਬਾਰ ਦੇ ਵਿੱਚ ਆਪਣਾ ਧਾਰਮਿਕ ਪ੍ਰੋਗਰਾਮ ਪੇਸ਼ ਕਰਨਗੇ। ਇਸ ਮੌਕੇ ਤੇ ਸੰਗਤ ਲਈ ਲੰਗਰ ਵੀ ਅਤੁੱਟ ਵਰਤਾਇਆ ਜਾਵੇਗਾ। ਆਓ ਦੇਖਦੇ ਹਾਂ ਵਿਸ਼ੇਸ਼ ਰਿਪੋਰਟ ਨਵਾਂਸ਼ਹਿਰ।
ਹਾਂਜੀ ਬਾਬਾ ਜੀ।
ਤੇ ਮੇਲਾ ਕਰਾਇਆ ਜਾਂਦਾ, ਜੋੜ ਮੇਲਾ ਜਿੱਦਾਂ ਅੱਗੇ ਕਰਾਇਆ ਜਾਂਦਾ ਹਰ ਸਾਲ, ਉਸ ਤਰ੍ਹਾਂ ਜੋੜ ਮੇਲਾ ਕਰਾਇਆ ਜਾਂਦਾ। ਲੰਗਰ ਵੀ ਆ, ਚਾਹ ਪਕੌੜੇ ਦਾ ਲੰਗਰ ਵੀ ਆ ਤੇ ਚਾਹ ਪਾਣੀ ਦਾ ਨਗਰ ਵੱਲੋਂ, ਸਾਰੇ ਅੱਜ ਨਵੇਂ ਸ਼ਹਿਰ ਵੱਲੋਂ, ਆਲੇ ਦੁਆਲੇ ਵੱਲੋਂ ਸਾਰਿਆਂ ਦੇ ਸਹਾਇਤਾ ਦੇ ਨਾਲ ਤੇ ਪ੍ਰੋਗਰਾਮ ਕਰਾਇਆ ਜਾਂਦਾ। ਹਰ ਸਾਲ ਤਰ੍ਹਾਂ ਹੀ ਮਨਾਇਆ ਜਾਂਦਾ ਪ੍ਰੋਗਰਾਮ। ਪੀਰ ਲੱਖ ਦਾ ਦਰਬਾਰ, ਪਿੰਡ ਭੀੜ, ਸਾਈਂ ਮਦਨ ਸ਼ਾਹ ਜੀ ਦੇ ਦਰਬਾਰ ਦੇ ਵਿੱਚ ਸੰਗਤਾਂ ਦਾ ਆਉਣਾ ਜਾਣਾ, ਲੰਗਰ ਪਾਣੀ ਚੱਲਦਾ ਰਹਿੰਦਾ ਬਾਰਾਂ ਤੋਂ ਚੌਵੀ, ਜਦੋਂ ਮਰਜ਼ੀ ਸੰਗਤਾਂ। ਤੇ ਨਿਸ਼ਾਨ ਸਾਹਿਬ ਤੇ ਧੂਣਿਆਂ ਦੀ ਰਸਮ ਬਾਰਾਂ ਵਜੇ ਦੀ ਤੇ ਉਹਦੇ ਬਾਅਦ ਲੰਗਰ ਵਰਤਾਇਆ ਜਾਊਗਾ।
ਤੀਹ ਤਰੀਕ ਨੂੰ ਕੀ ਕੀਤਾ?
ਤੀਹ ਤਰੀਕ ਨੂੰ ਤੇ ਗਾਉਣੇ ਵਾਲੇ ਆ ਤੇ ਹਰਮਨ ਜਰਮਨ ਆ ਤੇ ਕੁੜੀ ਇੱਕ ਚੰਡੀਗੜ੍ਹ ਤੋਂ ਆ, ਇੱਕ ਨਗਲਾਂ ਵਾਲੇ ਆ। ਤੇ ਬਾਅਦ ਵਿੱਚ ਸਵੇਰ ਤੋਂ ਚੱਲੂਗਾ ਅੱਠ ਵਜੇ ਤੋਂ ਸ਼ੁਰੂ ਪਕੌੜਿਆਂ ਦਾ ਲੰਗਰ ਹੋ ਜਾਊਗਾ, ਚਾਹ ਤੇ ਪਕੌੜੇ। ਬਾਰਾਂ ਵਜੇ ਤੱਕ ਚੱਲੂਗਾ ਲੰਗਰ ਪਕੌੜਿਆਂ ਦਾ, ਉਹਦੇ ਬਾਅਦ ਲੰਗਰ ਚੱਲੂਗਾ ਰੋਟੀ ਪਾਣੀ ਦਾ।
ਠੀਕ ਹੈ।
ਹਰ ਤਰ੍ਹਾਂ ਵਰਤਾਇਆ ਜਾਊਗਾ ਲੰਗਰ। ਸੰਗਤ ਦੇ ਸਹਿਯੋਗ ਦੇ ਨਾਲ ਸਾਰੇ ਕਾਰੋਬਾਰ ਚੱਲਦਾ ਰਹੂਗਾ।